D11 news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦੁਗਾਲ। ਅੱਜ ਅਸੀਂ ਪਹੁੰਚੇ ਹਾਂ ਮੇਰੇ ਪਿੰਡ ਦੁਗਾਲ, ਜਿੱਥੇ ਸ਼੍ਰੀ ਵਿਸ਼ਵਕਰਮਾ ਭਵਨ ਦੀ ਉਸਾਰੀ ਦਾ ਕੰਮ ਚੱਲ ਰਿਹਾ ਹੈ ਤੇ ਜਿੱਥੇ ਸੁਖਮਨੀ ਸਾਹਿਬ ਦੇ ਜਾਪ ਕੀਤੇ ਨੇ ਸੰਗਤਾਂ ਨੇ ਤੇ ਹਰ ਮਹੀਨੇ ਦੀ ਇੱਥੇ ਮੱਸਿਆ ਮਨਾਈ ਜਾਂਦੀ ਹੈ ਤੇ ਸੰਗਤਾਂ ਬੜੇ ਉਤਸ਼ਾਹ ਨਾਲ ਇੱਥੇ ਪਹੁੰਚੀਆਂ ਨੇ। ਤੇ ਇੱਥੇ ਵਿਸ਼ਵਕਰਮਾ ਡੋਨਰਜ਼ ਕਲੱਬ ਵੱਲੋਂ ਖੂਨਦਾਨ ਕੈਂਪ ਵੀ ਲਗਾਇਆ ਗਿਆ ਹੈ।
ਹੁਣ ਕੜਾਹ ਪ੍ਰਸਾਦ ਦੀ ਦੇਗ ਵਰਤੇਗੀ। ਉਪਰੰਤ ਸੰਗਤਾਂ ਵਾਸਤੇ ਗੁਰੂ ਕਾ ਲੰਗਰ ਤਿਆਰ ਹੈ, ਸਭ ਨੇ ਛਕ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਸ਼੍ਰੀ ਵਿਸ਼ਵਕਰਮਾ ਭਵਨ ਵਿਖੇ ਬਿਰਾਜਮਾਨ ਸਾਰੀਆਂ ਸੰਗਤਾਂ, ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦੀ ਗੱਲ ਹੈ ਕਿ ਆਪਾਂ ਅੱਜ ਇੱਥੇ ਬਾਬਾ ਵਿਸ਼ਵਕਰਮਾ ਦੀ ਕਿਰਪਾ ਹੋਈ, ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਹੋਈ, ਇਸ ਜਗ੍ਹਾ ਦੇ ਉੱਤੇ ਭਾਗ ਲੱਗੇ ਤੇ ਇਹ ਜੋ ਆਪਾਂ ਬਿਲਡਿੰਗ ਅੱਗੇ ਡਿਉਢੀ ਸਾਹਿਬ ਸਾਰਾ ਕੁਛ ਆਪਾਂ ਦੇਖ ਰਹੇ ਹਾਂ, ਇਹ ਸਾਰਾ ਕਿਰਪਾ ਦਾ ਹੀ ਸਦਕਾ ਹੈ, ਕਿਉਂਕਿ ਆਪਾਂ ਐਤਕੀ ਵਿਸ਼ਵਕਰਮਾ ਡੇ ਬਣਾਉਣ ਤੋਂ ਬਾਅਦ 2-4 ਦਿਨ ਬਾਅਦ ਹੀ ਇਹ ਕੰਮ ਛੇੜਿਆ ਸੀ ਤੇ ਇਹੋ ਜਿਹਾ ਕੰਮ ਛੇੜਿਆ ਜਿਹੜਾ ਸੋਚਿਆ ਵੀ ਨਹੀਂ ਸੀ ਵੀ ਇੰਨੇ ਕੁ ਦਿਨਾਂ ਦੇ ਵਿੱਚ, ਇੰਨੇ ਕੁ ਮਹੀਨਿਆਂ ਦੇ ਵਿੱਚ ਐਡੀ ਵੱਡੀ ਬਿਲਡਿੰਗ ਉਸਰ ਜੂਗੀ।
ਇੱਥੇ ਬਲੱਡ ਡੋਨਰ ਕਰਨ ਵਾਲਿਆਂ ਲਈ ਜਿਹੜੀ ਡਾਈਟ ਰੱਖੀ ਹੈ, ਦੁੱਧ, ਕੇਲੇ ਵਗੈਰਾ, ਤੇ ਇੱਧਰ ਲੰਗਰ ਵੀ ਚੱਲ ਰਿਹਾ ਹੈ। ਇੱਥੇ ਲੰਗਰ ਤਿਆਰ ਹੋਇਆ ਹੈ। ਠੇਕੇਦਾਰ ਹਰਪਾਲ ਸਿੰਘ ਜੀ ਬੈਠੇ ਨੇ, ਜਿਹੜੇ ਲੰਗਰ ਦੀ ਸੇਵਾ ਨਿਭਾ ਰਹੇ ਨੇ। ਤੇ ਇੱਥੇ ਹਰ ਮਹੀਨੇ ਦੀ ਮੱਸਿਆ ਦਾ ਦਿਹਾੜਾ ਮਨਾਇਆ ਜਾਂਦਾ ਹੈ ਤੇ ਸੁਖਮਨੀ ਸਾਹਿਬ ਦੇ ਜਾਪ ਕਰਾ ਕੇ ਉਸ ਤੋਂ ਬਾਅਦ ਲੰਗਰ ਚਲਾਏ ਜਾਂਦੇ ਨੇ ਤੇ ਬਲੱਡ ਡੋਨਰ ਦਾ ਕੈਂਪ ਵੀ ਲਵਾਇਆ ਜਾਂਦਾ ਹੈ।
ਹਾਂਜੀ, ਤੁਸੀਂ ਇੱਥੇ ਵਿਸ਼ਵਕਰਮਾ ਭਵਨ ਦੀ ਉਸਾਰੀ ਕਰਨ ਤੋਂ ਬਾਅਦ ਇੱਥੇ ਮੱਸਿਆ ਦਾ ਦਿਹਾੜਾ ਵੀ ਮਨਾਉਣ ਲੱਗੇ ਹੋ ਤੇ ਡੋਨਰ ਕਲੱਬ ਵੀ ਵੱਲੋਂ ਇੱਥੇ ਖੂਨਦਾਨ ਕੈਂਪ ਵੀ ਲਗਾਇਆ ਗਿਆ ਹੈ, ਤੇ ਕੀ ਵਿਚਾਰ ਨੇ ਤੁਹਾਡੇ, ਕਿੰਨਾ ਕੁ ਰਿਸਪੌਂਸ ਮਿਲਦਾ ਹੈ ਸੰਗਤਾਂ ਦਾ?
ਸਭ ਤੋਂ ਪਹਿਲਾਂ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੀ ਵਿਸ਼ਵਕਰਮਾ ਭਵਨ ਕਮੇਟੀ ਵੱਲੋਂ ਨਵੇਂ ਉਸਾਰੇ ਗਏ ਭਵਨ ਦੇ ਵਿੱਚ ਮੱਸਿਆ ਦਾ ਦਿਹਾੜਾ ਮਨਾਇਆ ਗਿਆ ਹੈ। ਕਮੇਟੀ ਵੱਲੋਂ ਪਿਛਲੇ ਮਹੀਨੇ ਵੀ ਮੱਸਿਆ ਦਾ ਦਿਹਾੜਾ ਮਨਾਇਆ ਗਿਆ ਸੀ। ਸੋ ਸਾਰੀ ਸੰਗਤਾਂ ਨੇ ਵਿਚਾਰ ਕੀਤਾ ਕਿ ਇੱਥੇ ਹਰ ਮੱਸਿਆ ਦੇ ਦਿਹਾੜੇ ਤੇ ਖੂਨਦਾਨ ਕੈਂਪ, ਅੱਖਾਂ ਦਾ ਕੈਂਪ, ਮੈਡੀਕਲ ਕੈਂਪ ਲਗਾਏ ਜਾਣ ਤਾਂ ਕਿ ਲੋੜਵੰਦ ਲੋਕਾਂ ਦੀ ਮਦਦ ਕੀਤੀ ਜਾ ਸਕੇ। ਸੋ ਇਸੇ ਲੜੀ ਦੇ ਤਹਿਤ ਅੱਜ ਵਿਸ਼ਵਕਰਮਾ ਬਲੱਡ ਡੋਨਰ ਕਲੱਬ ਸ਼੍ਰੀ ਵਿਸ਼ਵਕਰਮਾ ਭਵਨ ਕਮੇਟੀ ਵੱਲੋਂ ਐਮਰਜੈਂਸੀ ਖੂਨਦਾਨ ਕੈਂਪ ਲਗਾਇਆ ਗਿਆ ਹੈ। ਇਹ ਕੈਂਪ ਕੇ ਕੇ ਜੌਹਰੀ ਬਲੱਡ ਸੈਂਟਰ ਡਾਕਟਰਾਂ ਦੀ ਟੀਮ ਵੱਲੋਂ ਇੱਥੇ ਬਲੱਡ ਕਲੈਕਸ਼ਨ ਕਰਨ ਵਾਸਤੇ ਪਹੁੰਚੇ ਨੇ। ਸੋ ਬਹੁਤ ਵਧੀਆ ਰਿਸਪੌਂਸ ਹੈ। ਸ਼ਹਿਰ ਤੋਂ ਬਾਹਰ ਹੋਣ ਦੇ ਬਾਵਜੂਦ ਵੀ ਇੱਥੇ ਡੋਨਰ ਵੱਧ ਚੜ੍ਹ ਕੇ ਪਹੁੰਚ ਰਹੇ ਨੇ। ਉਮੀਦ ਕਰਦੇ ਹਾਂ ਕਿ ਅਸੀਂ ਵੱਧ ਤੋਂ ਵੱਧ ਡੋਨੇਸ਼ਨ ਕਰਕੇ ਗਰੀਬ ਲੋਕਾਂ ਦੀ, ਬਲੱਡ ਡੋਨੇਸ਼ਨ ਕਰਕੇ ਗਰੀਬ ਲੋਕਾਂ ਦੀ ਮਦਦ ਕਰੀਏ ਅਤੇ ਉਹਨਾਂ ਦੀ ਕੀਮਤੀ ਜਾਨਾਂ ਬਚਾਉਣ ਦੇ ਵਿੱਚ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਈਏ।
ਤੇ ਅੱਗੇ ਤੁਹਾਡੀ ਅਗਲੇ ਮੰਥ ਕੀ ਕੈਂਪ ਲਾਉਣ ਦੀ ਸਕੀਮ ਹੈ ਜੀ?
ਅਗਲੀ ਵਾਰੀ ਵੀ ਜੋ ਸਾਡਾ ਵਿਚਾਰ ਹੈਗਾ ਵੀ ਬਲੱਡ ਡੋਨੇਸ਼ਨ ਕੈਂਪ ਹੀ ਲਾਉਣ ਦਾ ਵਿਚਾਰ ਹੈ ਅਗਲੀ ਵਾਰੀ। ਬਾਕੀ ਜਿਵੇਂ ਸਾਡੀ ਕਮੇਟੀ ਦਾ ਮਤਾ ਪਊਗਾ, ਜੋ ਵੀ ਸਾਰਿਆਂ ਦਾ ਸੁਝਾਅ ਹੋਊਗਾ, ਉਸ ਮੁਤਾਬਕ ਕੋਈ ਆਈਜ਼ ਦਾ ਕੈਂਪ, ਆਈਜ਼ ਚੈੱਕਅਪ ਦਾ, ਆਪਰੇਸ਼ਨ ਦਾ ਕੈਂਪ ਜਾਂ ਮੈਡੀਕਲ ਕੈਂਪ, ਜਿਵੇਂ ਵੀ ਸਾਰਿਆਂ ਦੇ ਵਿਚਾਰ ਹੋਣਗੇ ਸਾਂਝੇ ਤੌਰ ਤੇ, ਉਸ ਮੁਤਾਬਕ ਹੀ ਕੰਮ ਕੀਤੇ ਜਾਣਗੇ।
ਠੀਕ ਹੈ। ਤੇ ਇੱਥੇ ਹਰ ਮਹੀਨੇ ਦੀ ਮੱਸਿਆ ਦਾ ਦਿਹਾੜਾ ਮਨਾਇਆ ਜਾਂਦਾ ਹੈ ਤੇ ਸੁਖਮਨੀ ਸਾਹਿਬ ਦੇ ਜਾਪ ਕਰਾ ਕੇ ਉਸ ਤੋਂ ਬਾਅਦ ਲੰਗਰ ਚਲਾਏ ਜਾਂਦੇ ਨੇ ਤੇ ਬਲੱਡ ਡੋਨਰ ਦਾ ਕੈਂਪ ਵੀ ਲਵਾਇਆ ਜਾਂਦਾ ਹੈ।